ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ, ਤਾਂ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਤਾਲੀ ਡਿਗਰੀ ਤੋਂ ਪਚਵੰਜਾ ਡਿਗਰੀ ਸੈਲਸੀਅਸ ਗਰਮੀ ਹੋਣ ਦਾ ਸੰਭਾਵਨਾ ਜਿਹੜੀ ਹੈ ਉਹ ਜਤਾਈ ਗਈ ਹੈ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਕੁਝ ਹਿਦਾਇਤਾਂ ਆਮ ਜਨਤਾ ਦੇ ਲਈ ਜਾਰੀ ਕੀਤੀਆਂ ਗਈਆਂ ਨੇ ਤਾਂ ਜੋ ਤੁਸੀਂ ਗਰਮੀ ਤੋਂ ਬਚਾਅ ਕਰ ਸਕੋ। ਤਾਂ ਦੱਸ ਦਈਏ ਕਿ ਕਿਸ ਤਰ੍ਹਾਂ ਇਸ ਵੱਧਦੀ ਗਰਮੀ ਤੋਂ ਆਪਣੇ ਆਪ ਨੂੰ ਬਚਾਉਣਾ ਹੈ, ਉਹ ਹਿਦਾਇਤਾਂ ਹੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਬਾਹਰ ਗਰਮੀ ਦੇ ਵਿੱਚ ਜਾਂਦੇ ਹੋ, ਸਭ ਤੋਂ ਪਹਿਲਾਂ ਤੇ ਜੇਕਰ ਤੁਸੀਂ ਕਾਰ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਆਪਣੀ ਕਾਰ ਦੇ ਵਿੱਚ ਕੋਈ ਵੀ ਬਿਜਲੀ ਵਾਲਾ ਉਪਕਰਨ ਨਾ ਰੱਖੋ। ਇਸ ਤੋਂ ਇਲਾਵਾ ਆਪਣੇ ਕਾਰ ਦੇ ਵਿੱਚ ਬੈਟਰੀਆਂ ਜਾਂ ਫਿਰ ਲਾਈਟਰ, ਕਿਸੇ ਹੋਰ ਤਰ੍ਹਾਂ ਦੀ ਚੀਜ਼ ਜਿਹੜੀ ਹੈ ਜਿਸ ਨਾਲ ਅੱਗ ਲੱਗਣ ਦਾ ਡਰ ਹੁੰਦਾ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਣੀ ਗੱਡੀਆਂ ਦੇ ਵਿੱਚ ਨਾ ਰੱਖੋ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਕਾਰ ਦੇ ਵਿੱਚ ਪੈਟਰੋਲ ਪਵਾਉਂਦੇ ਹੋ ਤਾਂ ਉਸ ਨੂੰ ਫੁੱਲ ਨਾ ਕਰਵਾਓ ਔਰ ਪੈਟਰੋਲ ਹਮੇਸ਼ਾ ਸ਼ਾਮ ਨੂੰ ਪਵਾਓ, ਕਿਉਂਕਿ ਅਗਰ ਦਿਨੇ ਟਾਈਮ ਦੇਖਿਆ ਜਾਵੇ ਤਾਂ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਸਮੇਂ ਤੱਕ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਗੱਡੀਆਂ ਨੂੰ ਅੱਗ ਲੱਗਣ ਦਾ ਡਰ ਲਗਾਤਾਰ ਰਹਿੰਦਾ ਹੈ। ਤਾਂ ਇਹ ਹਿਦਾਇਤਾਂ ਜਿਹੜੀਆਂ ਨੇ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਸਫ਼ਰ ਕਰਦੇ ਦੌਰਾਨ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖੋ। ਗੱਡੀਆਂ ਦੇ ਵਿੱਚ ਬਿਜਲੀ ਦੇ ਉਪਕਰਨ, ਬੈਟਰੀਆਂ, ਲਾਈਟਰ ਜਾਂ ਫਿਰ ਕਿਸੇ ਵੀ ਹੋਰ ਤਰ੍ਹਾਂ ਦੀ ਚੀਜ਼ ਜਿਹੜੀ ਹੈ, ਗੈਸ ਸਿਲੰਡਰ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਰੱਖਣ ਤੋਂ ਗੁਰੇਜ਼ ਕਰੋ। ਇਸ ਤੋਂ ਇਲਾਵਾ ਦੱਸ ਦਈਏ ਕਿ ਜੇਕਰ ਆਪਣੇ ਘਰ ਦੇ ਵਿੱਚ ਗੈਸ ਸਿਲੰਡਰ ਭਰਿਆ ਹੋਇਆ ਰੱਖਿਆ ਹੈ ਤਾਂ ਉਸ ਨੂੰ ਬਾਹਰ ਵਾਲੀ ਜਗ੍ਹਾ ਤੇ ਨਾ ਰੱਖੋ ਜਿੱਥੇ ਧੁੱਪ ਪੈਂਦੀ ਹੈ, ਉਸ ਨੂੰ ਛੱਤ ਦੇ ਥੱਲੇ ਰੱਖੋ। ਇਸ ਤੋਂ ਇਲਾਵਾ ਤੁਸੀਂ ਵੱਧ ਤੋਂ ਵੱਧ ਪਾਣੀ ਪੀਓ, ਕਿਉਂਕਿ ਲਗਾਤਾਰ ਗਰਮੀ ਦੇ ਨਾਲ ਜਿਹੜਾ ਹੈ ਪਾਣੀ ਦੀ ਕਮੀ ਸਰੀਰ ਦੇ ਵਿੱਚ ਰਹਿੰਦੀ ਹੈ, ਜਿਸ ਦੇ ਨਾਲ ਆਮ ਲੋਕ ਜਿਹੜੇ ਨੇ ਉਹ ਬਿਮਾਰ ਹੋ ਜਾਂਦੇ ਨੇ। ਤਾਂ ਬਿਮਾਰੀਆਂ ਜਿਹੜੀਆਂ ਨੇ ਵੱਧਦੀਆਂ ਨੇ ਗਰਮੀ ਦੇ ਨਾਲ, ਗਰਮੀ ਪੈ ਜਾਂਦੀ ਹੈ, ਤਾਂ ਵੱਧ ਤੋਂ ਵੱਧ ਪਾਣੀ ਪੀਓ। ਦੱਸ ਦਈਏ ਕਿ ਗਰਮੀ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਆਉਂਦੀਆਂ ਨੇ, ਗਰਮੀ ਜਿਹੜੀ ਹੈ ਲੋਕਾਂ ਨੂੰ ਬਿਮਾਰ ਕਰ ਦਿੰਦੀ ਹੈ। ਤਾਂ ਕੁਝ ਹਿਦਾਇਤਾਂ ਜਿਹੜੀਆਂ ਨੇ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦਾ ਮੀਟਰ ਜਿਹੜਾ ਹੈ ਉਸ ਨੂੰ ਓਵਰਲੋਡ ਨਾ ਹੋਣ ਦਿਓ। ਹੋਰ ਵੀ ਹਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ ਲਗਾਤਾਰ ਵੱਧਦੀ ਗਰਮੀ ਦੇ ਕਹਿਰ ਨੂੰ ਦੇਖਦੇ ਹੋਏ। ਅਗਰ ਦੱਸ ਦਈਏ ਕਿ ਤੁਸੀਂ ਆਪਣੇ ਘਰ ਦੇ ਵਿੱਚ ਏਅਰ ਕੰਡੀਸ਼ਨ ਯਾਨੀ ਕਿ ਏਸੀ ਦੀ ਵਰਤੋਂ ਕਰ ਰਹੇ ਹੋ ਤਾਂ ਅਗਰ ਬਾਹਰ ਜਿਹੜਾ ਤਾਪਮਾਨ ਪੰਤਾਲੀ ਤੋਂ ਸੰਤਾਲੀ ਡਿਗਰੀ ਦੇ ਵਿਚਕਾਰ ਹੈ ਤਾਂ ਆਪਣੇ ਏਸੀ ਦਾ ਜਿਹੜਾ ਟੈਂਪਰੇਚਰ ਹੈ ਉਹ ਚੌਵੀ ਡਿਗਰੀ ਤੋਂ ਪੱਚੀ ਡਿਗਰੀ ਦੇ ਵਿਚਕਾਰ ਰੱਖੋ। ਇਸ ਦੇ ਨਾਲ ਜਿਹੜਾ ਹੈ ਸਿਹਤ ਖਰਾਬ ਨਹੀਂ ਹੋਵੇਗੀ, ਤਾਂ ਟੈਂਪਰੇਚਰ ਜਿਹੜਾ ਹੈ ਇਕੁਅਲ ਰਹੇਗਾ। ਤਾਂ ਦੱਸ ਦਈਏ ਕਿ ਇਸ ਤਰ੍ਹਾਂ ਜੇ ਤੁਸੀਂ ਏਸੀ ਜਿਹੜਾ ਆਪਣੇ ਘਰ ਦੇ ਵਿੱਚ ਵਰਤੋਂ ਕਰਦੇ ਹੋ, ਉਸ ਦਾ ਟੈਂਪਰੇਚਰ ਜਿਹੜਾ ਹੈ ਚੌਵੀ ਡਿਗਰੀ ਤੋਂ ਪੱਚੀ ਡਿਗਰੀ ਦੇ ਵਿਚਕਾਰ ਹੀ ਰੱਖੋ, ਜਿਸ ਨਾਲ ਬਿਮਾਰੀਆਂ ਨਹੀਂ ਲੱਗਣਗੀਆਂ ਔਰ ਤੁਹਾਡੀ ਸਿਹਤ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਵੇਗਾ। ਇਸ ਤੋਂ ਇਲਾਵਾ ਦੱਸ ਦਈਏ ਕਿ ਅਗਰ ਤੁਸੀਂ ਏਸੀ ਦੀ ਲਗਾਤਾਰ ਵਰਤੋਂ ਕਰ ਰਹੇ ਹੋ ਤਾਂ ਰੋਜ਼ ਏਸੀ ਨੂੰ ਅੱਧਾ ਘੰਟਾ ਜ਼ਰੂਰ ਆਰਾਮ ਦਿਓ, ਏਸੀ ਜਿਹੜਾ ਹੈ ਬੰਦ ਕਰ ਦਿਓ। ਲਗਾਤਾਰ ਏਸੀ ਜਿਹੜਾ ਹੈ ਉਸ ਨੂੰ ਚੌਵੀ ਘੰਟੇ ਨਾ ਚਲਾਓ, ਕਿਉਂਕਿ ਇਸ ਦੇ ਨਾਲ ਅੱਗ ਲੱਗਣ ਦਾ ਡਰ ਸਦਾ ਹੀ ਬਣਿਆ ਰਹਿੰਦਾ ਹੈ, ਜਿਸ ਦੇ ਨਾਲ ਇਹ ਮੌਸਮ ਵਿਭਾਗ ਦੇ ਵੱਲੋਂ ਹੀ ਹਿਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਅਗਰ ਤੁਸੀਂ ਬਾਹਰ ਕਿਤੇ ਪਾਰਕ ਦੇ ਵਿੱਚ ਘੁੰਮਣ ਜਾਂਦੇ ਹੋ ਜਾਂ ਆਪਣੇ ਘਰਾਂ ਦੇ ਵਿੱਚ ਵੀ ਸਾਵਧਾਨ ਰਹੋ, ਕਿਉਂਕਿ ਲਗਾਤਾਰ ਵੱਧਦੀ ਗਰਮੀ ਦੇ ਨਾਲ ਠੰਡੀਆਂ ਛਾਵਾਂ ਲੱਭਣ ਲਈ ਖੁੱਡਾਂ ਦੇ ਵਿੱਚੋਂ ਜਿਹੜੇ ਸੱਪ ਨੇ ਉਹ ਨਿਕਲਦੇ ਨੇ ਜ਼ਿਆਦਾਤਰ ਗਰਮੀ ਦੇ ਨਾਲ, ਜਿਸ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਸੱਪ ਜਿਹੜੇ ਨੇ ਦਾਖਲ ਹੋ ਜਾਂਦੇ ਨੇ ਜਾਂ ਫਿਰ ਪਾਰਕਾਂ ਦੇ ਵਿੱਚ ਠੰਡੀਆਂ ਛਾਵਾਂ ਅਤੇ ਠੰਡੀ ਜਗ੍ਹਾ ਲੱਭਦੇ ਨੇ। ਇਸ ਤਰ੍ਹਾਂ ਜੇਕਰ ਤੁਸੀਂ ਪਾਰਕ ਦੇ ਵਿੱਚ ਜਾ ਰਹੇ ਹੋ ਤਾਂ ਲਗਾਤਾਰ ਸਾਵਧਾਨ ਰਹੋ, ਆਸ-ਪਾਸ ਦੇਖ ਕੇ ਜਿਹੜਾ ਹੈ ਸੈਰ ਕਰੋ। ਤਾਂ ਮੌਸਮ ਵਿਭਾਗ ਦੇ ਵੱਲੋਂ ਇਹ ਕੁਝ ਹਿਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ ਆਪਣੇ ਆਪ ਦਾ ਬਚਾਅ ਕਰਨ ਲਈ। ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਲਗਾਤਾਰ ਸੂਰਜ ਦੀ ਜਿਹੜੀ ਸਿੱਧੀ ਧੁੱਪ ਹੈ ਉਸ ਤੋਂ ਬਚੋ, ਸੂਰਜ ਦੀ ਸਿੱਧੀ ਧੁੱਪ ਪੈਣ ਤੋਂ, ਸੂਰਜ ਦੀ ਸਿੱਧੀ ਜਿਹੜੀ ਰੋਸ਼ਨੀ ਹੈ ਉਸ ਤੋਂ ਪੈਣ ਤੋਂ ਬਚੋ, ਕਿਉਂਕਿ ਇਹ ਰੋਸ਼ਨੀ ਜਿਹੜੀ ਹੈ, ਸੂਰਜ ਦੀ ਸਿੱਧੀ ਜਿਹੜਾ ਸੇਕ ਹੈ ਉਹ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਤਾਂ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲੋ। ਇਸ ਤੋਂ ਇਲਾਵਾ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ, ਵੱਧ ਤੋਂ ਵੱਧ ਠੰਡੀ ਜਗ੍ਹਾ ਤੇ ਰਹੋ ਤਾਂ ਜੋ ਗਰਮੀ ਤੋਂ ਬਚਾਅ ਕੀਤਾ ਜਾ ਸਕੇ। ਵੱਧ ਤੋਂ ਵੱਧ ਪਾਣੀ ਪੀਓ, ਦਹੀਂ ਜਿਹੜਾ ਹੈ ਉਸ ਨੂੰ ਉਸ ਦਾ ਸੇਵਨ ਕਰੋ। ਇਸ ਤੋਂ ਇਲਾਵਾ ਤੁਸੀਂ ਲੱਸੀ ਜਿਹੜੀ ਹੈ ਪੀ ਸਕਦੇ ਹੋ, ਜਿਹੜੀਆਂ ਲਿਕੁਇਡ ਚੀਜ਼ਾਂ ਹੈ ਉਸ ਦਾ ਜ਼ਿਆਦਾ ਸੇਵਨ ਕਰੋ ਤਾਂ ਜੋ ਗਰਮੀ ਤੋਂ ਬਚਾਅ ਕੀਤਾ ਜਾ ਸਕੇ। ਤਾਂ ਮੌਸਮ ਵਿਭਾਗ ਦੇ ਵੱਲੋਂ ਇਹ ਹਿਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ ਆਮ ਲੋਕਾਂ ਦੇ ਲਈ ਜੋ ਗਰਮੀ ਦੇ ਵਿੱਚ ਬਾਹਰ ਜਾਂਦੇ ਨੇ, ਉਹਨਾਂ ਦੇ ਲਈ ਇਹ ਹਿਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਤਾਲੀ ਡਿਗਰੀ ਸੈਲਸੀਅਸ ਤੋਂ ਪਚਵੰਜਾ ਡਿਗਰੀ ਸੈਲਸੀਅਸ ਤੱਕ ਤਾਪਮਾਨ ਵਧਦਾ ਵੱਧ ਸਕਦਾ ਹੈ, ਸੰਭਾਵਨਾ ਜਤਾਈ ਜਾ ਰਹੀ ਹੈ, ਤੇ ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਕੁਝ ਹਿਦਾਇਤਾਂ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ ਇਹਨਾਂ ਹਿਦਾਇਤਾਂ ਦਾ ਪਾਲਣਾ ਇਹਨਾਂ ਹਿਦਾਇਤਾਂ ਦੀ ਪਾਲਣਾ ਕਰਨੀ ਜ਼ਰੂਰੀ ਹੋਵੇਗੀ ਤਾਂ ਜੋ ਤੁਹਾਡੀ ਸਿਹਤ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ।